ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਉਹਨਾਂ ਮਹਾਨ ਸ਼ਹੀਦਾਂ ਨੂੰ ਭਾਈ ਸਤਵੰਤ ਸਿੰਘ ਭਾਈ ਕੇਰ ਸਿੰਘ ਤੇ ਭਾਈ ਬਿੰਦ ਸਿੰਘ ਨੂੰ ਰਹਿੰਦੀ ਦੁਨੀਆ ਤੱਕ ਸਿੱਖ ਸੰਗਤਾਂ ਯਾਦ ਕਰਦੀਆਂ ਰਹਿਣਗੀਆਂ ਉਹਨਾਂ ਦਾ ਨਾਂ ਪੂਰੇ ਵਰਲਡ ਦੇ ਵਿੱਚ ਉਹ ਜਿਹੜੇ ਸੂਰਬੀਰ ਜੋਧਿਆਂ ਨੇ ਆਪਣਾ ਜਦੋਂ ਵੀ ਕਿਸੇ ਨੇ ਗੈਰੀ ਨਿਗਾਹ ਦੇ ਨਾਲ ਸਾਡੇ ਤਖਤ ਵੱਲ ਚਾਹ ਸਾਡੇ ਹਰਿਮੰਦਰ ਸਾਹਿਬ ਵੱਲ ਨਿਗਾਹ ਨਾਲ ਵੇਖਿਆ ਉਸ ਨੂੰ ਕੌਮ ਨੇ ਕਦੀ ਵੀ ਜਿੰਦਾ ਨਹੀਂ ਛੱਡਿਆ ਸਾਡਾ ਇਤਿਹਾਸ ਬੋਲਦਾ ਮੱਥੇ ਰੰਗੜਦਾ ਸਿਰ ਲਾਇਆ ਅਸੀਂ ਉਹਨਾਂ ਸੂਰਬੀਰ ਯੋਧਿਆਂ ਨੂੰ ਅਸੀਂ ਮਿਹੇਸ਼ਾ ਮਿਹੇਸ਼ਾ ਵਾਸਤੇ ਯਾਦ ਕਰਦੇ ਰਵਾਂਗੇ ਜਿਨ੍ਹਾਂ ਨੇ ਜਾਨ ਤੋਂ ਪ੍ਰੇਮ ਖੇਲਨ ਕਾ ਚਾਉ ਸਿਰ ਤਾ ਤਲੀ ਗਲੀ ਮਰੀ ਆਓ ਇਤਮਾਰ ਦੇ ਪੈਰ ਤਰੀਜਾ ਸਿਰ ਦੀਜੈ ਕਾਂ ਨਕੀਜੇ ਦੇ ਮਹਾਵਾਕ ਅਨਸਾਰ ਉਸ ਗੁਰੂ ਦੇ ਪੂਰਨਿਆ ਤੇ ਚਲਦਿਆਂ ਹੋਇਆਂ ਉਹਨਾਂ ਮਰ ਜੀਵੜਿਆਂ ਨੇ ਉਸ ਪਾਪਨ ਨੂੰ ਸੋਧਾ ਲਾਇਆ ਤੇ ਆਪਣੇ ਹਰਮੰਦਰ ਸਾਹਿਬ ਦਾ ਅਕਾਲ ਪੁਰਖ ਸਾਹਿਬ ਦਾ ਉਹਨਾਂ ਸੂਰਬੀਰ ਯੋਧਿਆਂ ਨੇ ਬਦਲਾ ਲਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਕਾਲ ਪੁਰਖ ਸਾਹਿਬ ਪਰਕਰਮ ਦੇ ਮਹਾਨ ਸ਼ਹੀਦ ਭਾਈ ਸੰਬੰਧ ਸਿੰਘ ਭਾਈ ਕੇਰ ਸਿੰਘ ਅੱਜ ਦੇ ਉਹਨਾਂ ਦੀ ਯਾਦ ਵਿੱਚ ਜਿਨ੍ਹਾਂ ਨੇ ਜੂਨ 1983 ਦੇ ਇਹ ਹਮਲੇ ਦਾ ਬਦਲਾ ਲਿਆ ਉਹ ਵੀ ਆਉਂਦੀ ਉਹਨਾਂ ਦੀ ਯਾਦ ਨੂੰ ਮਰਪਤਾ ਜੀ ਦੀ ਸਮਾਗਮ ਜਿਹੜਾ ਹੈ ਉਹ ਸ਼ੁਰੂਨੇ ਕੀਤਾ ਪਰਵੰਗਾ ਕਮੇਟੀ ਤੇ ਸੂਚੀਆਂ ਸੰਗਤਾਂ ਦੇ ਸਹਿਯੋਗ ਨਾਲ ਜਿਹੜਾ ਹੈ ਉਹ ਕੀਤਾ ਗਿਆ ਬੜਾ ਸਾਡੇ ਸੋ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਤੇ ਜਿੰਨੇ ਵੀ ਬੁਲਾ ਕੀਤਾ ਚਾਹੇ ਅੰਦਾਲੀ ਸੀ ਚਾਹੇ ਲਾਦਰ ਸੀ ਚਾਹੇ ਹੋਰ ਸੀ ਅੰਗਰੇਜ਼ ਸੀ ਕੰਮ ਔਰ ਜਿੰਨੇ ਵੀ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਕੀਤੀ ਆ ਸੱਚ ਜੀ ਸਭ ਨੇ ਜਿੱਤੀ ਆ ਉਹਨਾਂ ਨੂੰ ਸਮੇਤ ਸਮੇਤ ਸਿਖਾਣੇ ਮੌਦੇ ਘੜਤਾਰਿਆ ਔਰ ਸਿੱਖ ਕੌਮੀ ਪਾਕ ਜਿਹੜੀ ਆ ਤਾਂ ਸਿਰ ਤੇ ਰੱਖਿਆ ਸੀ ਪਰੰਪਰਾ ਨੂੰ ਕਾਇਮ ਰੱਖਦੇ ਭਾਈ ਸਦਮਨ ਸਿੰਘ ਭਾਈ ਕੇਰ ਸਿੰਘ ਅਤੇ ਹੂਰ ਸਿੰਘਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਬਦਲਾ ਲੈਣ ਵਾਸਤੇ ਜਿਹੜੇ ਟਿੰਕਾ ਦੇ ਲੋਕਾਂ ਨਾਲ ਹਮਲਾ ਕੀਤਾ ਗਿਆ ਸੀ ਇਹ ਦਰਾ ਗਾਂਧੀ ਨੂੰ ਮੌਤ ਹੈ ਘਾਟ ਤਾਰਿਆ ਉਹ ਕਿਤੇ ਉਹਦੇ ਦਿਸਾ ਜਿਹੜੀ ਸੀ ਉਹ ਉਹਨਾਂ ਅੱਗੇ ਛਿਧੀਆੜਾ ਜਿੱਥੇ ਸਾਰੀ ਸੰਗਤ ਮੌਜੂਦ ਹੋਈ ਕਰ ਰਹੀ ਹੁੰਦੀ ਆ ਕਿ ਆ ਮੈਂ ਬੇਇੱਜ਼ਤੀ ਕਰਨੀ ਚਾਹਣਾ ਹੈ ਕਿ ਆਪਾਂ ਨੂੰ ਛੀਦਾ ਸਿੰਘਾਂ ਦੇ ਉਹਨਾਂ ਨੇ ਜੀਵਿਤ ਕੀਆ ਉਹਨਾਂ ਦਾ ਸਤਕਾਰ ਔਰ ਉਹਨਾਂ ਦੇ ਪਰਿਵਾਰਾਂ ਦਾ ਸਤਕਾਰ ਔਰ ਉਹਨਾਂ ਦਾ ਛਿਧੀਆੜਾ ਦੇਸ਼ਾਂ ਤੇ ਵਿਦੇਸ਼ਾਂ ਦੇ ਜਿੱਥੇ ਇਹ ਬਿਲਕੁਲ ਤੋਂ ਸਪਰੀਅਰ ਲੱਗ ਚਾਹੀਦੀ ਆ ਵੈਗ ਵੀ ਦਿੱਤਾ ਖਾਸਾ ਹੋਵੇਗਾ ਠੀਕ ਯਾਰ ਅੱਜ ਮਹਾਰਾਜ ਸੱਟੇ ਪਾਤਸ਼ਾਹ ਨੇ ਬਹੁਤ ਸਾਡੇ ਸਿੱਖ ਕੌਮ ਤੇ ਸਾਰੀ ਮਨੁੱਖਤਾ ਦੇ ਉੱਤੇ ਬਹੁਤ ਕਿਰਪਾ ਕੀਤੀ ਹੈ ਕਿ ਅੱਜ ਅਸੀਂ ਅਰਦਾਸ ਕੀਤੀ ਹੈ ਅਸੀਂ ਸਤਵੰਤ ਸਿੰਘ ਜੀ ਭਾਈ ਬਿਆਨ ਸਿੰਘ ਜੀ ਭਾਈ ਕੇਲ ਸਿੰਘ ਜੀ ਜਿਨ੍ਹਾਂ ਨੇ ਬਹੁਤ ਵੱਡਾ ਅਤੇ ਦੋ ਹੱਥ ਨਹੀਂ ਪੈਣਾ ਇੱਕ ਤੱਬਾ ਸਿੱਖ ਕੌਮ ਦੇ ਉੱਤੇ ਜਿਹੜਾ ਲੱਗਿਆ ਹੋਇਆ ਸੀਗਾ ਉਹ ਖਤਮ ਕਰਤਾ ਇਸ ਤਰ੍ਹਾਂ 1762 ਦੇ ਵਿੱਚ ਜਦੋਂ ਐਮਚਾਉਬ ਦਾਨੀ ਨੇ ਦਰਬਾਰ ਸਾਹਿਬ ਦੇ ਉੱਤੇ ਹਮਲੇ ਕੀਤੇ ਸੀਗੇ ਉਹ ਵੀ ਆਪਣੀ ਮੌਤੇ ਨਹੀਂ ਸੀ ਮਰਿਆ ਉਹਨੂੰ ਵੀ ਕੈਂਸਰ ਹੋ ਗਿਆ ਸੀਗਾ ਤੇ ਸਿੱਖਾਂ ਨੇ ਉਹਦੇ ਚਿਹਰੇ ਦੇ ਉੱਤੇ ਕਰਪਾਨ ਮਾਰੀ ਸੀਗੀ ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਜਿਹੜਾ ਵੀ ਸਿੱਖ ਕੌਮ ਦਾ ਹੱਥ ਨਜਾਇਜ਼ ਚੱਕਦਾ ਉਹਦਾ ਚੰਗਾ ਨਹੀਂ ਹੁੰਦਾ ਹੁਣ ਜਿਵੇਂ ਕੈਂਡੀਡੇਟ ਦੇ ਵਿੱਚ ਨਿੱਤਿਆਤ ਸਾਹਿਬ ਨੂੰ ਮਾਰਦਾ ਹੈ ਫਿਰ ਪ੍ਰਤਾਮ ਸਿੰਘ ਮਾਲਕ ਨੂੰ ਮਾਰਦਾ ਸੁਖਦੂਲ ਸਿੰਘ ਨੂੰ ਮਾਰਦਾ ਬਰਤਾਨੀਆਂ ਦੇ ਵਿੱਚ ਅਫਤਾਰ ਸਿੰਘ ਠੰਡੇ ਨੂੰ ਮਾਰਦਾ ਸੈਂਟਰ ਦੀ ਸਰਕਾਰ ਮੋਤੀ ਨੇ ਫਿਰ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਤੇ ਲਖਵੀਰ ਸਿੰਘ ਰੋਟੀ ਨੂੰ ਸ਼ਹੀਦ ਕਰਤਾ हरियाणा ਨੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਕੀਤਾ ਵਾਹਿਗੁਰੂ ਪੰਜਾਬ ਦੇ ਵਿੱਚ ਮੋਸੇਵਾਲ ਨੂੰ ਕੀਤਾ ਇਹ ਮੋਦੀ ਸਰਕਾਰ ਨੇ ਜੋ ਇਹ ਕੰਮ ਸ਼ੁਰੂ ਕੀਤੇ ਹੈ ਇਹਦਾ ਅਸਰ ਮਾੜਾ ਹੋਊਗਾ ਕਿਉਂ ਕਰਕੇ ਜਿੱਦਣ ਹੀ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਟਰੂਡੋ ਨੇ ਆਪਣੀ ਪਾਰਲੀਮੈਂਟ ਦੇ ਵਿੱਚ ਕਿਹਾ ਹੈ ਕੀ ਹਿੰਦੂਤਵਾਦ ਤੇ ਇੰਡੀਆ ਦਾ ਹੱਥ ਹੈ ਸਾਡੇ ਕੈਨੇਡਾ ਦੇ ਸਿੱਖਾਂ ਨੂੰ ਕਤਲ ਕਰਨ ਦੇ ਵਿੱਚ ਸੈਸਨੇਟ ਕਰਨ ਦੇ ਵਿੱਚ ਉਸੇ ਦਿਨ ਜਿਹੜੇ ਸਾਡੇ ਵਿਦੇਸ਼ੀ ਵਜ਼ੀਰ ਹੈਗੇ ਐ ਜੈ ਸ਼ੰਕਰ ਜੀ ਉਹਨਾਂ ਨੂੰ ਪਲੱਸ ਜ਼ੈਡ ਸਿਕਿਉਰਿਟੀ ਦਿੱਤੀ ਗਈ ਹੈ ਜੀ ਦਾ ਮਤਲਬ ਹੈ ਕਿ ਇੰਡੀਆ ਨੇ ਕਿਰਾਇਆ ਹੈ ਇਸੇ ਕਰਕੇ ਜੈਡ ਸਿਕਿਉਰਿਟੀ ਫੋਰਮਨਿਸਟਰ ਜੈ ਸ਼ੰਕਰ ਜੀ ਨੂੰ ਦਿੱਤੀ ਗਈ ਹੈ ਤੇ ਜਿਹੜੇ ਨੈਸ਼ਨਲ ਸਕਿਉਰਿਟੀ ਐਡਵਾਈਜ਼ਰ ਹੈ ਜਿਹੜੇ ਰੋ ਦੇ ਡਾਇਰੈਕਟਰ ਹੈ ਆਈਪੀ ਦੇ ਡਾਇਰੈਕਟਰ ਹੈ ਮਿਲਟਰੀ ਇੰਟੈਲੀਜੈਂਸ ਦੇ ਡਾਇਰੈਕਟਰ ਹੈ ਇਹਨਾਂ ਸਾਰਿਆਂ ਦਾ ਹੱਥ ਇਹ ਕਤਲਾਂ ਦੇ ਵਿੱਚ ਹੈਗਾ ਔਰ ਸਿੱਖ ਜਿਵੇਂ ਸਤਵੰਦ ਸਿੰਘ ਦਾ ਨਾਮ ਲਿਆ ਹੈ ਭਾਈ ਬਿਆਨ ਸਿੰਘ ਦਾ ਨਾਮ ਲਿਆ ਹੈ ਕੀਰ ਸਿੰਘ ਜੀ ਦਾ ਨਾਮ ਲਿਆ ਹੈ ਇਹ ਜਿਹੜੇ ਸਿੱਖ ਸੂਰਮੇ ਫਿਰ ਚੁੱਪ ਕਰਕੇ ਨਹੀਂ ਬੈਠਿਆ ਕਰਦੇ ਹੈਗੇ ਤਿਹਾਰ ਜੇਲ੍ਹ ਦੇ ਵਿੱਚ ਮੈਂ ਰਹੇ ਮੈਨੂੰ ਪਤਾ ਨਹੀਂ ਸੀਗਾ ਮੈਨੂੰ ਭਾਈ ਸਤਵੰਦ ਸਿੰਘ ਦੇ ਸੈੱਲ ਦੇ ਵਿੱਚ ਦਿੱਤਾ ਹੋਇਆ ਸੀਗਾ ਇੱਕ ਦਿਨ ਸੁਪਰਡੈਂਟ ਆਇਆ ਤੇ ਮੈਨੂੰ ਕਹਿੰਦਾ ਕਿ ਆਪ ਠੀਕ ਹੈ ਮੈਂ ਕਿਹਾ ਜੀ ਮੈਂ ਤਾਂ ਬਿਲਕੁਲ ਠੀਕ ਹੈ ਕਹਿੰਦਾ ਨੀਂਦ ਆਪਕੋ ਆਉਂਦੀ ਹੈ ਮੈਂ ਕਿਹਾ ਨੀਂਦ ਵੀ ਪੜੀ ਜਾਂਦੀ ਹੈ ਕਹਿੰਦਾ ਫਿਰ ਐਸੇ ਹੈ ਅਸੀਂ ਆਪਕੋ ਦੱਸਣਾ ਚਾਹਤੇ ਹੈ कि इधर एक बहुत बड़ा कैदी दिया हुआ था हमने तो वो रात को चलाता था तो हमने पूछा क्यों क्यों चलाते हो उसने बोला कि मेरी छाती के ऊपर सतवंत सिंह आके बैठ जाता है और मेरे को बहुत डर लगता है मेरे को इस सेल से बाहर निकाल दीजिए वो कहता फिर असी सेल चढ़िया ਮੈਂ ਤਾਂ ਹੀ ਤੁਹਾਨੂੰ ਪੁੱਛਣ ਆਉਂਦਾ ਤੁਹਾਨੂੰ ਤਾਂ ਨਹੀਂ ਕੋਈ ਤਕਲੀਫ ਮੈਂ ਕਿਹਾ ਤੁਸੀਂ ਪਹਿਲੀ ਵਾਰੀ ਦੱਸਿਆ ਕਿ ਸਤਵੰਦ ਸਿੰਘ ਦਾ ਸੈਲਸੀ ਇੱਥੇ ਤਾਂ ਕੀਰਤਨ ਹੁੰਦਾ ਮੈਨੂੰ ਤਾਂ ਬਹੁਤ ਇੱਥੇ ਆਨੰਦ ਆ ਰਿਹਾ ਹੈ ਤੇ ਮੈਂ ਤਾਂ ਨਹੀਂ ਕਿਧਰੇ ਜਾਣਾ ਚਾਹੁੰਦਾ ਸੋ ਮੇਰਾ ਮਤਲਬ ਇਹ ਹੈ ਕਿ ਜਿਨ੍ਹਾਂ ਨੇ ਮਾੜੇ ਕੰਮ ਕੀਤੇ ਐ ਉਹਨਾਂ ਦੀਆਂ ਛਾਤੀਆਂ ਤੇ ਸ਼ਹੀਦ ਸਿੰਘ ਬੈਠ ਜਾਂਦੇ ਆ ਤੇ ਇਹਨਾਂ ਨੂੰ ਫਿਰ ਨੀਂਦ ਨੂਂਦ ਨਹੀਂ ਆਉਂਦੀ ਹੈ ਬੇਸ਼ੱਕ ਮੋਤੀ ਹੋਵੇ ਬੇਸ਼ੱਕ ਇੰਦਰਾ ਗਾਂਧੀ ਹੋਵੇ ਬੇਸ਼ੱਕ ਅਮਿਤ ਸ਼ਾਹ ਜੀ ਹੋਣ ਜਿਨ੍ਹਾਂ ਨੇ ਜ਼ੁਲਮ ਸਿੱਖਾਂ ਦੇ ਉੱਤੇ ਕੀਤੇ ਹੈ ਉਹਨਾਂ ਦੀ ਛਾਤੀ ਦੇ ਉੱਤੇ ਆ ਕੇ ਬੈਠ ਜਾਂਦੇ ਆ ਤਾਂ ਫਿਰ ਇਹਨਾਂ ਨੂੰ ਨੀਂਦ ਨਹੀਂ ਆਉਂਦੀਗੀ ਮਾਨ ਸਾਹਿਬ ਰਾਜੂਆਣਾ ਨੂੰ ਲੈ ਕੇ ਜਿਹੜਾ ਇੱਕ ਰਹਿਣ ਦੀ ਫੀਸ ਦੀ ਗੱਲ ਚੱਲ ਰਹੀ ਹੈ ਐਸਜੀਪੀਸੀ ਨੂੰ 31 ਤਰੀਕ ਤੱਕ ਸਰਟੀਫਿਕੇਟਮ ਜੀਗਾ ਸਰਕਾਰ ਨੂੰ ਹਲਾਉਣ ਵਾਸਤੇ ਕਾਟੇ ਦੀ ਤਿਆਰ ਕੀਤਾ ਗਿਆ ਪਰ ਕਾਟ ਫਿਰ ਮੁਲਤਵੀ ਕਰ ਦਿੱਤਾ ਗਿਆ ਕਹਿੰਦੇ ਕਿ ਡਾਇਲੌਗ ਨਾਲ ਅਸੀਂ ਹੱਲ ਕਰਾਂਗੇ ਉਹ ਕਿਸ ਤਰ੍ਹਾਂ ਹੱਲ ਹੋਊਗੀ ਇਹ ਚੀਜ਼ ਉਹ 20 ਤਰੀਕ ਡਿਸੰਬਰ ਦੀ ਨੂੰ ਬੰਗਲਾ ਸਾਹਿਬ ਗੁਰਦੁਆਰੇ ਤੋਂ ਚੱਲ ਕੇ ਅਸੀਂ ਪਾਰਲੀਮੈਂਟ ਹਾਊਸ ਜਾਣਾ ਸੀਗਾ ਫਿਰ ਇਹ ਐਸਜੀਪੀਸੀ ਦੇ ਬਾਦਲਰ ਹੋਣਾਂ ਦੀ ਸੁਨਾ ਬੀਜਪੀ ਦੇ ਨਾਲ ਹੋ ਰਹੀ ਸੀ ਫਿਰ ਉਹ ਮਲਤਵੀ ਕਰਤਾ ਸੀਗਾ ਬੜਾ ਅਫਸੋਰਸ ਹੋਇਆ ਅਸੀਂ ਬੜੇ ਨਰਾਸ਼ ਹੋਏ ਕਿ ਇਹ ਇਹ ਕੰਮ ਕਰ ਦਿੱਤਾ ਹੈਗਾ ਤੇ ਜਿਹੜੇ ਫਾਂਸੀ ਦਾ ਚੱਕਰ ਹੈ ਤੁਹਾਨੂੰ ਪਤਾ ਹੈ ਕਿ ਮਿਡਲ ਈਸਟ ਦੇ ਵਿੱਚ 8 ਨੇਵੀ ਦੇ ਜਵਾਨ ਤੇ ਅਫਸਰ ਉਹਨਾਂ ਨੂੰ ਮੌਤ ਦੀ ਸਜ਼ਾ ਦਿੱਤੀ ਹੋਈ ਸੀਗੀ ਉਹਨਾਂ ਦੀ ਮੌਤ ਦੀ ਸਜ਼ਾ ਛਡਾਉਣ ਦੇ ਲਈ ਮੋਦੀ ਸਾਹਿਬ ਕੱਟਰ ਗਏ ਹੈ ਤੇ ਉੱਥੇ ਉਹਨਾਂ ਨੇ ਬੇਨਤੀਆਂ ਕੀਤੀਆਂ ਕਿ ਮੌਤ ਦੀ ਸਜ਼ਾ ਨਾ ਦਿੱਤੀ ਜਾਵੇ ਹਰ ਕਾਨੂੰਨ ਦਾ ਇੱਕ ਮਕਸਦ ਹੈ ਕਿ ਸਾਰਿਆਂ ਦੀ ਬਰਾਬਰ ਹੁੰਦਾ ਜੇ ਮੋਦੀ ਸਾਹਿਬ ਨੇ 8 ਨੇਵੀ ਦੇ ਬੰਦਿਆਂ ਦੀ ਮੌਤ ਦੀ ਸਜ਼ਾ ਮਾਫ਼ ਕਰਵਾਈ ਹੈ ਫਿਰ ਰਾਜਵਾਨਾ ਸਾਹਿਬ ਦੀ ਕਿਉਂ ਨਹੀਂ ਮਾਫ਼ ਕਰਾਉਂਦੇ ਹੈਗੇ ਤੇ ਅਮਿਤ ਸ਼ਾਹ ਜੀ ਕਹਿੰਦੇ ਹੈ ਕਿ ਉਸ ਨੇ ਪਛਤਾਵਾ ਨਹੀਂ ਕੀਤਾ ਹੁਣ ਸਿੱਖ ਤਾਂ ਪਛਤਾਵਾ ਕਦੇ ਵੀ ਨਹੀਂ ਕਰਦੇ ਹੁਣ ਤੁਸੀਂ ਦੱਸੋ ਭਾਈ ਸਤਵੰਦ ਸਿੱਖ ਤੋਂ ਪਛਤਾਵਾ ਕਰਵਾਈਏ ਅੱਜ ਦੇਖੋ ਕਿਵੇਂ ਕਿਵੇਂ ਅਕਾਲ ਤਖਤ ਸਾਹਿਬ ਦੇ ਉੱਤੇ ਉਹਨਾਂ ਦੀ ਤਾਰੀਫ਼ ਕੀਤੀ ਗਈ ਹੈ ਭਾਈ ਬਿਆਨ ਸਿੰਘ ਦੀ ਭਾਈ ਕੇਰ ਸਿੰਘ ਦੀ ਇਹਦੇ ਵਿੱਚ ਬਸਤਾਵਾ ਕਾਦਾ ਹੈਗਾ ਜੇ ਤੁਸੀਂ ਕਟੜ ਜਾ ਕੇ ਅੱਠ ਨੇਵੀ ਤੇ ਬੰਦਿਆਂ ਨੂੰ ਮੌਤ ਦੀ ਸਜ਼ਾ ਤੋਂ ਬਚਾ ਸਕਦੇ ਹੋ ਤਾਂ ਫਿਰ ਉਹੀ ਸੋਚ ਉਹੀ ਪ੍ਰਿੰਸੀਪਲ ਇੱਥੇ ਰਾਜਵਾਨੇ ਨੂੰ ਵੀ ਉਹੀ ਹੋਣਾ ਚਾਹੀਦਾ ਜੋ ਉੱਥੇ ਕੀਤਾ ਹੈਗਾ ਬੰਦੀ ਸਿੰਘ ਬੰਦੀਸ਼ ਸਿੱਤੇ ਉਹ ਨਹੀਂ ਛੱਡ ਰਹੇ ਫਿਰ ਭੁੱਲਰ ਸਾਹਿਬ ਦੇ ਲਈ ਮੈਂ ਕੇਤਰੀਵਾਲ ਕੋਲੇ ਦੋ ਵਾਰੀ ਜਾ ਕੇ ਆਏ ਤੇ ਉਹਦੀ ਸਜ਼ਾ ਪੂਰੀ ਹੋਈ ਹੋਈ ਹੈ ਕੇਤਰੀਵਾਲ ਸਾਹਿਬ ਉਹਦੇ ਤੇ ਦਸਕਤਰੀ ਕਰਦੇ ਕਸ਼ਮੀਰ ਦੇ ਵਿੱਚ ਨਿਤ ਮੁਸਲਮਾਨਾਂ ਨੂੰ ਮਾਰੀ ਜਾਂਦੇ ਆ ਉੱਥੇ ਕਹਿੰਦੇ ਆ ਕਿ ਇਹ ਹੁਣ ਅਮਨ ਹੋ ਗਿਆ ਅਮਨ ਕਿੱਥੇ ਹੋ ਗਿਆ ਫਿਰ ਮਾਰਦੇ ਕਿਉਂ ਆ ਜੀ ਅਮਨ ਹੋ ਗਿਆ ਐ ਮੁਸਲਮਾਨਾਂ ਤੇ ਸਿੱਖਾਂ ਨੂੰ ਮਾਰ ਕੇ ਅਮਨ ਕਿੱਥੇ ਹੋ ਜੂਗਾ ਹੁਣ ਸਾਰੇ ਜਿੰਨੇ ਵੀ ਇੰਡੀਅਨ ਓਸ਼ਨ ਦੇ ਵਿੱਚ ਮੁਲਕ ਹੈਗੇ ਆ ਅਰਬ ਸੀ ਐ ਸਾਰਾ ਇੱਥੇ ਸਾਰੇ ਮੁਸਲਮਾਨਾਂ ਦੇ ਦੇਸ਼ ਹੈ ਤੇ ਜਿਹੜੇ ਮੁਸਲਮਾਨਾਂ ਦੇ ਉੱਤੇ ਵਾਰ ਕਰ ਰਹੇ ਆ ਉਹਨੋਂ ਸਾਰੇ ਮੁਸਲਮਾਨ ਮੁਲਕ ਅਰਬ ਦੇ ਗਲਫ ਦੇ ਇੰਡੀਆ ਦੀ ਜਿੰਨੀ ਵੀ ਸ਼ਿਪਿੰਗ ਹੈ ਜਿਹੜੇ ਜਹਾਜ਼ ਨੇ ਉਹਨਾਂ ਦੇ ਉੱਤੇ ਵਾਰ ਕਰਨ ਲੱਗ ਪਏ ਐ ਤੇ ਲੜਾਈ ਤਾਂ ਵੱਧਦੀ ਜਾਂਦੀ ਐ ਕਿੱਥੇ ਕਸ਼ਮੀਰ ਕਿੱਥੇ ਪੰਜਾਬ ਤੇ ਕਿੱਥੇ ਇੰਡੀਅਨ ਓਸ਼ਣ ਤੇ ਅਰਬ ਦਾ ਸਮੁੰਦਰ ਉੱਥੇ ਤੱਕ ਤਾਂ ਲੜਾਈ ਪਹੁੰਚ ਗਈ ਐ ਫਿਰ ਇਹ ਕੀ ਕਰਨਗੇ ਕਿ ਸਾਰਿਆਂ ਨਾਲ ਹੀ ਲੜੀ ਜਾਣਗੇ ਦਿਬਰੂਗੜ੍ਹ ਦੇ ਵਿੱਚ ਆਪਣੀ ਸਿੱਖਾਂ ਨੂੰ ਡੱਕਿਆ ਹੋਇਆ ਉੱਥੇ ਮੈਨੂੰ ਜਾਣ ਨਹੀਂ ਦਿੰਦੇ ਮੈਂ ਮੰਗਦਾ ਹਾਂ ਪਰਮਿਸ਼ਨ ਪਰ ਨਹੀਂ ਦਿੰਦੇ ਤੇ ਕੁਲਵੰਤ ਸਿੰਘ ਆਇਆ ਹੋਇਆ ਸੀ ਮੇਰੇ ਥਾਣੇ ਦੇ ਵਿੱਚ ਦਿਬਰੂਗੜ੍ਹ ਤੋਂ ਉਹਨੂੰ ਮਿਲਣ ਗਿਆ ਸੀ ਉਹਨੂੰ ਨਹੀਂ ਮਿਲਣ ਦਿੱਤੇ ਜੇ ਮੈਂ ਤਿਹਾਰ ਜੇਲ੍ਹ ਦੇ ਵਿੱਚ ਸਿੰਘ ਸਾਹਿਬ ਨੂੰ ਗਾਲ ਤੱਕ ਦੇ ਜੱਜਦਾਰ ਨੂੰ ਆਖਾਂ ਕਿ ਮੈਂ ਮਿਲਣਾ ਹੈ ਕਿ ਜहां ਸ਼ਬੀਰ ਸ਼ਾਹ ਨੂੰ ਮਿਲਣਾ ਹੈ ਜहां ਮਲਕ ਸਾਹਿਬ ਨੂੰ ਮਿਲਣਾ ਹੈ ਜहां ਬੜਾ ਸਾਹਿਬ ਨੂੰ ਮਿਲਣਾ ਹੈ ਉੱਥੇ ਵੀ ਮੈਨੂੰ ਇਜਾਜ਼ਤ ਨਹੀਂ ਦਿੱਤੀ ਜਾਂਦੀ ਜੇ ਮੈਂ ਕਸ਼ਮੀਰ ਜਾਣਾ ਚਾਹੁੰਦਾ ਹਾਂ ਹਾਲ ਪੁੱਛਣ ਉੱਥੇ ਮੇਰੇ ਤੇ ਰੋਕ ਲੱਗੀ ਹੋਈ ਹੈ ਫਿਰ ਪਾਰਲੀਮੈਂਟ ਦੇ ਵਿੱਚ ਉੱਥੇ ਨਹੀਂ ਬੋਲਣ ਦਿੰਦੇ ਮੇਰਾ ਮਤਲਬ ਹੈ ਫਿਰ ਮੈਂ ਕਹਦਾ ਐਮਪੀ ਐ ਸਿੱਖਾਂ ਦਾ ਜੇ ਕਿਤੇ ਮੈਂ ਜਾ ਹੀ ਨਹੀਂ ਸਕਦਾ ਤੇ ਕਿਤੇ ਜੇਲ੍ਹ ਦੇ ਵਿੱਚ ਮਿਲਣ ਨਹੀਂ ਜਾ ਸਕਦਾ ਧੀਪਰਗੜ ਨਹੀਂ ਜਾ ਸਕਦਾ ਕਸ਼ਮੀਰ ਨਹੀਂ ਜਾ ਸਕਦਾ ਪਾਰਲੀਮੈਂਟ ਦੇ ਵਿੱਚ ਇਜਾਜ਼ਤ ਨਹੀਂ ਬੋਲਣ ਦੀ ਸਿਮਰਜੀਤ ਸਿੰਘ ਮਾਨ ਮਾਨ ਸਾਹਿਬ ਜਿੰਦਾਬਾਦ ਫਿਰ ਜਦੋਂ ਮੈਨੂੰ ਲੋਕਾਂ ਨੇ ਚੁਣ ਕੇ ਐਮਪੀ ਪਾਰਲੀਮੈਂਟ ਦੇ ਵਿੱਚ ਭੇਜਿਆ ਹੈ ਉੱਥੇ ਬੋਲਣ ਦੇ ਲਈ ਭੇਜਿਆ ਪਰ ਟੋੜਾ ਸਭ ਮਖੌਲ ਕਰਦੇ ਸੀਗੇ ਕਿ ਸਿਮਰਨਜੀਤ ਸਿੰਘ ਕਰਪਾਣ ਤੋਂ ਬਿਨਾਂ ਨਹੀਂ ਜਾਂਦਾ ਪਾਰਲੀਮੈਂਟ 'ਚ ਇਸ ਨੇ ਉੱਥੇ ਜਾ ਕੇ ਗਤਕਾ ਖੇਡਣਾ ਹੁਣ ਦੇਖੋ ਜਦੋਂ ਆਪਣੇ ਬੰਦੇ ਹੀ ਇਹ ਸਿੱਖਾਂ ਦੇ ਉੱਤੇ ਮਖੌਲ ਕਰਨ ਲੱਗ ਪਏ ਤਾਂ ਫਿਰ ਇਹ ਸਿੱਖੀ ਕਿਵੇਂ ਪ੍ਰਫੁੱਲਤ ਹੋ ਸਕਦੀ ਹੈ ਹੁਣ ਮੁੱਕਰ ਜਾਂਦੇ ਆ ਕਹਿ ਕੇ ਹੁਣ ਤੁਸੀਂ ਦੇਖੋ ਅਜੇ ਤੱਕ ਬਰਗਾੜੀ ਦਾ ਮਸਲਾ ਨਹੀਂ ਹੱਲ ਹੋਇਆ ਅਜੇ ਤੱਕ 328 ਰੁਪਏ ਜਿਹੜੇ ਚੋਰੀ ਕਰਾਏ ਹੈ ਉਹ ਮਸਲਾ ਹੱਲ ਨਹੀਂ ਹੋਇਆ ਤੇ ਐਸ.ਸੀ.ਪੀ.ਸੀ ਨੇ ਕਰਾਉਣਾ ਹੈ 13 ਸਾਲ ਤੋਂ ਐਸ.ਸੀ.ਪੀ.ਸੀ ਦੇ ਇਲੈਕਸ਼ਨਸ ਨਹੀਂ ਹੋ ਰਹੇ ਕਿ ਸਿੱਖਾਂ ਦੀ ਜਮਹੂਰੀਅਤ ਬਿਲਕੁਲ ਖਤਮ ਕਰ ਦਿੱਤੀ ਹੈ ਇੰਡੀਆ ਨੇ ਹਿੰਦੁਤਵਾ ਨੇ ਤੇਕਪੌਕੇ ਸਾਹਿਬ ਦਾ ਜਿਹੜਾ ਕਤਲ ਹੋਇਆ ਬਹੁਤ ਬੁਰੀ ਤਰ੍ਹਾਂ ਉਹਨਾਂ ਦੇ ਅੰਗਾਂ ਨੂੰ ਘਟਕੇ ਬੋਰੀਆਂ ਦੇ ਵਿੱਚ ਪਾ ਕੇ ਕਿਸ਼ਤੀ ਦੇ ਵਿੱਚ ਲੱਦ ਕੇ ਸਤਲੁਜ ਦਰਿਆ ਦੇ ਵਿੱਚ ਬੋਰੀਆਂ ਨੂੰ ਉਲਟਾਇਆ ਕਿ ਇਹ ਮੱਛੀਆਂ ਖਾ ਜਾਣ ਸੋ ਇਹੋ ਜਿਹੇ ਤਰਬਈਆ ਹਿੰਦੁਸਤਾਨ ਦਾ ਸਿੱਖਾਂ ਦੇ ਨਾਲ ਹੋ ਰਿਹਾ ਹੈ ਜਿਹਦੇ ਨਾਲ ਅਸੀਂ ਬਹੁਤ ਔਖੇ ਮਹਿਸੂਸ ਕਰਦੇ ਆ ਤੇ ਅੱਜ ਤੱਕ ਜਿਹੜੀ ਕਤਲ ਕੀਤੀ ਹੈ ਇੱਕ ਬੰਦਾ ਪੰਨੂ ਤਾਂ ਬਚ ਗਿਆ ਅਮਰੀਕਾ ਨੇ ਬਚਾਤਾ ਤੇ ਅਮਰੀਕਾ ਤਾਂ ਬੜਾ ਖਫਾ ਹੋਇਆ ਹੋਇਆ ਉਸ ਨੇ ਜਿਹੜਾ ਇਹਨਾਂ ਦੀ ਡਿਫੈਂਸ ਟ੍ਰੀਟੀ ਸੀ ਕੋਡ ਉਹਦੇ ਉੱਤੇ ਵੀ ਆਉਣਾ ਉਹਨਾਂ ਨੇ ਕਹਿੰਤਾ ਅਸੀਂ ਤੁਹਾਡੇ ਟ੍ਰੀਟੀ ਦੇ ਵਿੱਚ ਨਹੀਂ ਆਉਂਦੇ ਤੇ 26 ਜਨਵਰੀ ਨੂੰ ਪ੍ਰੈਜ਼ੀਡੈਂਟ ਬਾਈਡਨ ਨੇ ਝੰਡਾ ਲੜਾਣਾ ਸੀਗਾ ਉਸ ਨੇ ਵੀ ਕਿਹਾ ਕਿ ਜਿਹੜੇ ਸਿੱਖਾਂ ਨੂੰ ਤੁਸੀਂ ਬਾਹਰ ਤੇ ਇਸ ਕਰਕੇ ਅਸੀਂ ਨਹੀਂ ਉੱਥੇ ਆਉਣਾ ਤੇ 26 ਤਰੀਕ ਨੂੰ ਆਸਟ੍ਰੇਲੀਆ ਦੇ ਵੀ ਪ੍ਰਾਈਮ ਮਿਨਿਸਟਰ ਨੇ ਆਉਣਾ ਸੀਗਾ ਜਾਪਾਨ ਦੇ ਵੀ ਪ੍ਰਾਈਮ ਮਿਨਿਸਟਰ ਨੇ ਆਉਣਾ ਸੀਗਾ ਉਹਨਾਂ ਨੇ ਵੀ ਕਹਿਤਾ ਕਿ ਜੇ ਬਾਈਡਨ ਸਾਹਿਬ ਸਿੱਖਾਂ ਕਰਕੇ ਨਹੀਂ 26 ਜਨਵਰੀ ਨੂੰ ਜਾ ਜਾ ਰਹੇ ਤਾਂ ਅਸੀਂ ਵੀ ਨਹੀਂ ਆਉਣਾ ਇਹਨਾਂ ਦੀ ਫੋਰਨ ਪੋਲਿਸੀ ਖਤਮ ਹੋ ਗਈ ਹੈ ਕੌਨ ਰੂਸ ਦੇ ਕੋਲੇ ਜਾ ਕੇ ਮੰਨਤਾ ਸਾਡੇ ਕੱਟਦੇ ਐ ਰੂਸ ਦੇ ਕੋਲੇ ਕੋਈ ਚੀਜ਼ ਨਹੀਂ ਇਹਨਾਂ ਨੂੰ ਦੇਣ ਨੂੰ ਤੇ ਇਹ ਤਾਂ ਬਿਲਕੁਲ ਇਕੱਲੇ ਰਹਿ ਗਏ ਐ ਤੇ ਬਬਰੀ ਮਸਜਿਦ ਨੂੰ ਸ਼ਹੀਦ ਕਰਕੇ ਹੁਣ ਮੰਦਿਰ ਦੀ ਇਹ ਸਾਰੀ ਕੀਤੀ ਐ ਸੁਪਰੀਮ ਕੋਰਟ ਨੇ ਕਹਿਤਾ ਕਿ ਬਹੁਤ ਜਾਇਜ਼ ਕੰਮ ਕੀਤਾ ਮੰਦਿਰ ਦਾ ਤਾਂ ਮੇਰਾ ਮਤਲਬ ਹੈ ਕਿ ਇਹ ਧਾਰਮਿਕ ਜਗਾ ਤੋੜ ਕੇ ਭੰਨ ਕੇ ਉੱਤੇ ਮੰਦਿਰ ਬਣਾਈ ਜਾਣੇ ਕੀ ਇਹੋ ਜੀ ਗੱਲ ਕਦੇ ਹੋ ਸਕਦੀ ਹੈ ਇੱਕ ਸਿਵਲਾਈਜ਼ਡ ਕੰਟਰੀ ਦੇ ਵਿੱਚ ਜਿੱਥੇ ਮਨੁੱਖਤਾ ਦਾ ਰਾਜ ਹੁੰਦਾ ਹੈ ਜਿੱਥੇ ਜਮੂਰੀਅਤ ਹੁੰਦੀ ਹੈ ਉੱਥੇ ਇਹੋ ਜੀਆਂ ਗੱਲਾਂ ਹੋਣ ਕਿ ਤੁਸੀਂ ਦਰਬਾਰ ਸਾਹਿਬ ਦੇ ਉੱਤੇ ਬ੍ਰਿਟਾਨੀਆਂ ਦੀ ਫੌਜ ਸੋਵੀਅਤ ਰੂਸ ਦੀ ਫੌਜ ਆਪਣੀ ਫੌਜ ਭੇਜ ਦੋ ਤੇ ਇੱਥੇ ਸਿੱਖਾਂ ਨੂੰ ਸੰਤ ਜਨੈਲ ਸਿੰਘ ਭਿੰਡਾਵਲੇ ਨੂੰ ਸ਼ਹੀਦ ਕਰ ਦੋ ਜਨਰਲ ਸ਼ਬੀਕ ਸਿੰਘ ਨੂੰ ਸ਼ਹੀਦ ਕਰ ਦੋ ਹੋਰ ਸਾਰੇ ਵੱਡੇ ਵੱਡੇ ਸਿੱਖ ਲੀਡਰਨ ਨੂੰ ਸ਼ਹੀਦ ਕਰ ਦੋ ਬੱਚਿਆਂ ਨੂੰ ਮਾਰ ਦੋ ਬੀਬੀਆਂ ਨੂੰ ਮਾਰ ਦੋ ਆ ਜਿਹੜਾ ਸਰੋਵਰ ਹੈ ਇਹ ਤਾਂ ਲਾਲ ਹੋਇਆ ਪਿਆ ਸੀਗਾ ਇਹ 1984 ਦੇ ਵਿੱਚ ਸੋ ਮੇਰਾ ਮਤਲਬ ਹੈ ਕਿ ਇਹੋ ਜਿਹੇ ਜਮਾਨੇ ਦੇ ਵਿੱਚ ਅਸੀਂ ਸਿੱਖ ਰਹਿ ਰਹੇ ਹੈ ਕਿ ਲੱਖ ਲਨਤ ਹੈ ਸਾਡੀ ਕਿ ਜਿਹੜਾ ਅਸੀਂ ਅੱਜ ਵੀ ਆਮ ਪਾਰਟੀ ਭਾਜਪੀ ਕਾਂਗਰਸ ਨੂੰ ਵੋਟਾਂ ਪਾਈ ਜਾਂਦੇ ਆ ਤੇ ਸਾਡੀ ਇਹ ਕੌਮੀਅਤ ਕਬੂਤ ਕਰੋ ਜਾਗੂਗੀ ਕਿ ਅਸੀਂ ਸਿੱਖ ਹੈ ਤੇ ਅਸੀਂ ਆਪਣਾ ਰਾਜ ਖਾਲਸਾਣ ਚਾਹੁੰਦੇ ਆ ਇੱਕ ਕਦਵਾ ਪਾ ਵੋਟਾਂ ਪਾ ਕੇ ਆਪਣ ਪਸੰਦ ਤਰੀਕੇ ਦੇ ਨਾਲ ਆਪਣਾ ਮੋਲਖ ਮੰਗਾਗੇ ਤੇ ਮੋਲਖ ਦੇ ਵਿੱਚ ਰਾਜ ਕਰਾਂਗੇ ਹੁਣ ਸਾਰੀਆਂ ਕਿਤਾਬਾਂ ਕਹਿੰਦੀ ਹੈ ਕਿ ਜੀ ਸਿੱਖਾਂ ਨੇ ਬਹੁਤ ਅੰਗਰੇਜ਼ਾਂ ਦੇ ਖਿਲਾਫ ਲੜਾਈ ਲੜੀ ਇੰਨੀ ਅਸੀਡੀਆਂ ਹੋ ਗਈਆਂ ਇੰਨੇ ਕਾਲੇ ਪਾਣੀ ਚਲੇ ਗਏ ਹੁਣ ਮੈਨੂੰ ਤੁਸੀਂ ਦੱਸੋ ਸਾਰੇ ਜਣੇ ਕਿ ਜਦੋਂ ਅੰਗਰੇਜ਼ ਸੀਗਾ ਉਹਦੇ ਗੁਲਾਮ ਹਿੰਦੂ ਵੀ ਸੀਗਾ ਮੁਸਲਮਾਨ ਵੀ ਗੁਲਾਮ ਸੀ ਸਿੱਖ ਵੀ ਗੁਲਾਮ ਸੀ ਗੁਲਾਮੀ ਦੇ ਵਿੱਚ ਸਾਡੇ ਸੇ ਬਰਾਬਰੀਤਾ ਸੀ ਪਰ 1947 ਦੇ ਵਿੱਚ ਜਦੋਂ ਅੰਗਰੇਜ਼ ਚਲੇ ਗਿਆ ਅਸੀਂ ਕਹਿੰਦੇ ਹਾਂ ਸਿੱਖਾਂ ਨੇ ਕੁਰਬਾਨੀਆਂ ਕੀਤੀਆਂ ਹੈ ਤੇ ਜਿਹੜੇ ਪਾਕਿਸਤਾਨ ਦੇ ਵਿੱਚ ਅਸੀਂ ਸਿੱਖ ਰਹੇ ਕੀ ਹੈ ਉਹ ਤਾਂ ਮੁਸਲਮਾਨ ਦੇ ਗੁਲਾਮ ਹੈ ਜਿਹੜੇ ਦੁਸਤਾਨ ਚ ਅਸੀਂ ਅੱਜ ਬੈਠੇ ਹੈ ਅੱਜ ਅਸੀਂ ਹਿੰਦੂਆਂ ਦੇ ਗੁਲਾਮ ਹੈ ਪਰ ਜਦੋਂ ਅੰਗਰੇਜ਼ ਸੀਗਾ ਸਾਡੀ ਗੁਲਾਮੀ ਦੇ ਵਿੱਚ ਬਰਾਬਰਤਾ ਸੀਗੀ ਹਿੰਦੂ ਵੀ ਗੁਲਾਮ ਸੀ ਸਿੱਖ ਵੀ ਗੁਲਾਮ ਸੀ ਮੁਸਲਮਾਨ ਵੀ ਗੁਲਾਮ ਸੀ ਤੇ ਹੁਣ ਫੇਰ ਆ ਸਾਰੇ ਨੌਜਵਾਨ ਨਸੇ ਜਾਂਦੇ ਆ ਅੰਗਰੇਜ਼ਾਂ ਦੇ ਮੁਲਕਾਂ ਚ ਤੇ ਫੇਰ ਉਹ ਮੜੇ ਆ